ਮੁਰਦਾਬਾਦ, ਮੁਰਦਾਬਾਦ! ਕਰੋ ਸਿਆਪਾ, ਹਾਏ ਹਾਏ! ਕਰੋ ਸਿਆਪਾ, ਹਾਏ ਹਾਏ! ਲੋਕਾਂ ਨੂੰ ਲੁੱਟਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਇਹ ਦੇਖੋ, 10-15 ਦਿਨ ਹੋ ਗਿਆ, ਸਾਡੇ ਬਿਨਾਂ ਬਰਸਾਤ ਤੋਂ ਨਾਲੇ ਦਾ ਪਾਣੀ ਇੰਨਾ ਆਂਦਾ ਕਿ ਅਸੀਂ ਲੋਕ ਬਹੁਤ ਪਰੇਸ਼ਾਨ ਆ।
ਇੱਥੋਂ ਲੋਕ ਇੰਨੇ ਡਰ ਚੁੱਕੇ, ਇੰਨੇ ਖਫਾ ਹੋ ਚੁੱਕੇ ਨੇ ਕਿ ਲੋਕ ਆਪਣੇ ਮਕਾਨ ਵੇਚ ਕੇ ਜਾ ਰਹੇ, ਮਕਾਨ ਨਹੀਂ ਵਿਕਦੇ।
ਦੇਖੋ, ਰੋਜ਼ ਅਸੀਂ ਭਾਜੀ ਨੂੰ ਫੋਨ ਕਰਦੇ ਆ ਤੇ ਸਫਾਈ ਕਰਕੇ ਜਾਂਦੇ ਆ, 2 ਘੰਟੇ ਬਾਅਦ ਫਿਰ ਪਾਣੀ ਆ ਜਾਂਦਾ।
ਇੰਨੀ ਗੰਦਗੀ, ਇੰਨਾ ਨਰਕ ਉਸ ਇਲਾਕੇ 'ਚ ਜਾ ਕੇ ਬਣਿਆ, ਪਿਕਚਰਸ ਇਹਨਾਂ ਦੇ ਕੋਲ ਨੇ।
ਸਾਡੇ ਨੀਵੇਂ ਘਰ ਆ, ਉਹ ਅੰਦਰ ਸਾਰਾ ਬਾਥਰੂਮ, ਵਿਹੜੇ, ਲੈਟਰਿੰਗਾਂ ਸਭ ਭਰ ਜਾਂਦੀਆਂ ਵਾ।
ਨਗਰ ਨਿਗਮ ਨੇ ਲੋਕਾਂ ਦੀ ਸੁਵਿਧਾਵਾਂ ਨਹੀਂ ਦੇਣੀਆਂ, ਲੋਕਾਂ ਦੀ ਸਫਾਈ ਵਿਵਸਥਾ ਨਹੀਂ ਠੀਕ ਕਰਨੀ, ਤੇ ਫਿਰ ਨਗਰ ਨਿਗਮ ਦਾ ਫਾਇਦਾ ਕੀ ਹੈ?
ਐਮਐਲਏ ਸਾਹਿਬ ਤਾਂ ਦੇਖੋ ਆਏ ਹੋਊਗੇ, ਸਾਨੂੰ ਨਹੀਂ ਪਤਾ, ਸਾਡੀਆਂ ਦੋ ਗਲੀਆਂ 'ਚ ਬਿਲਕੁਲ ਨਹੀਂ ਆਏ। ਸਾਨੂੰ ਨਾ ਉਹਨਾਂ ਦੇ ਆਇਆਂ ਦਾ ਪਤਾ ਨਾ ਕੁਛ।
ਉਹ ਨਾਲੇ ਵਿੱਚ ਵੜ ਕੇ ਫੋਟੋ ਖਿਚਾ ਲੈਣੀ, ਫੋਟੋ ਖਿਚਾ ਕੇ ਫੇਸਬੁੱਕ ਤੇ ਪਾ ਦੇਣੀ, ਉਹ ਨਾਲ ਸਫਾਈ ਵਿਵਸਥਾ ਠੀਕ ਨਹੀਂ ਹੋ ਜਾਂਦੀ।
ਮੰਜੂ ਨਾਮ ਹੈ ਜੀ। ਦੇਖੋ, ਮੇਰੇ ਢੋਕਾ ਮਹੱਲੇ ਤੋਂ। ਕੀ ਦਿੱਕਤ ਆ? ਦਿੱਕਤ ਇਹ ਦੇਖੋ, 10-15 ਦਿਨ ਹੋ ਗਿਆ, ਸਾਡੇ ਬਿਨਾਂ ਬਰਸਾਤ ਤੋਂ ਨਾਲੇ ਦਾ ਪਾਣੀ ਇੰਨਾ ਆਂਦਾ ਕਿ ਅਸੀਂ ਲੋਕ ਬਹੁਤ ਪਰੇਸ਼ਾਨ ਆ, ਠੀਕ ਹੈ ਨਾ? ਦੇਖੋ, ਰੋਜ਼ ਅਸੀਂ ਭਾਜੀ ਨੂੰ ਫੋਨ ਕਰਦੇ ਆ ਤੇ ਸਫਾਈ ਕਰਕੇ ਜਾਂਦੇ ਆ, 2 ਘੰਟੇ ਬਾਅਦ ਫਿਰ ਪਾਣੀ ਆ ਜਾਂਦਾ। ਦੱਸੋ ਸਾਡਾ ਕੀ ਹਾਲ ਹੋਏਗਾ? ਸਾਡੇ ਨੀਵੇਂ ਘਰ ਆ, ਉਹ ਅੰਦਰ ਸਾਰਾ ਬਾਥਰੂਮ, ਵਿਹੜੇ, ਲੈਟਰਿੰਗਾਂ ਸਭ ਭਰ ਜਾਂਦੀਆਂ ਵਾ। ਇਹ 10-12 ਦਿਨ ਹੋ ਗਏ ਆ। ਤੇ ਕੋਈ ਸਫਾਈ? ਕੋਈ ਸਫਾਈ ਬਸ ਫੋਨ ਕਰਦੇ ਆ, ਸਫਾਈ ਹੋ ਜਾਂਦੀ ਆ, ਫਿਰ ਪਾਣੀ ਤਾਂ ਫੇਰ ਆ ਜਾਂਦਾ। ਰਾਤ ਨੂੰ 12-1 ਵਜੇ ਪਾਣੀ ਆ ਜਾਂਦਾ। ਦੱਸੋ ਅਸੀਂ ਕੀ ਕਰੀਏ?
ਉੱਥੇ ਦੇ ਐਮਐਲਏ ਸਾਹਿਬ ਨੂੰ ਮਿਲੇ?
ਐਮਐਲਏ ਸਾਹਿਬ ਤਾਂ ਦੇਖੋ ਆਏ ਹੋਊਗੇ, ਸਾਨੂੰ ਨਹੀਂ ਪਤਾ, ਸਾਡੀਆਂ ਦੋ ਗਲੀਆਂ 'ਚ ਬਿਲਕੁਲ ਨਹੀਂ ਆਏ। ਸਾਨੂੰ ਨਾ ਉਹਨਾਂ ਦੇ ਆਇਆਂ ਦਾ ਪਤਾ ਨਾ ਕੁਛ। ਅਸੀਂ ਉਹਨਾਂ ਨੂੰ ਕੰਪਲੇਂਟ ਕੀ ਕਰੀਏ ਜੇ ਜਿਹੜਾ ਸਾਡੇ ਮਹੱਲੇ 'ਚ ਆ ਕੇ ਨਹੀਂ ਵੜਦਾ ਸਾਡਾ? ਅਸੀਂ ਆ ਉਹਨਾਂ ਨੂੰ ਭਾਜੀ ਦੀ ਕੰਪਲੇਂਟ ਕਰ ਦਈਦੀ ਆ, ਉਹ ਸਾਡੀ ਸੁਣਵਾਈ ਜ਼ਰੂਰ ਕਰਦੇ ਆ, ਠੀਕ ਹੈ ਨਾ? ਹੁਣ ਅਸੀਂ ਇਸ ਤੋਂ ਇਲਾਵਾ ਕੁਛ ਨਹੀਂ ਕਹਿ ਸਕਦੇ। ਇੰਨਾ ਗਾਰਾ ਅਸੀਂ ਚੱਕੀ ਦਾ ਨਾ, ਉਹ ਗਾਰੇ ਵਿੱਚ ਡੀਸੀ ਸਾਹਿਬ ਚਾਹੇ ਐਮਐਲਏ ਇੱਕ ਵਾਰੀ ਆ ਕੇ ਤਾਂ ਦੇਖੋ ਕਿ ਅਸੀਂ ਕਿਹੜੀ ਸਮੱਸਿਆ ਤੋਂ ਝੂਝਦੇ ਆ। ਨਾ ਅਸੀਂ ਉੱਧਰ ਸਬਜ਼ੀ ਲੈਣ ਜਾ ਸਕਦੇ ਆ, ਨਾ ਕਿਸੇ ਕੰਮ ਜਾ ਸਕਦੇ। ਇੰਨਾ ਲੰਬਾ ਗੇੜਾ ਅਸੀਂ ਕੱਢੀ ਦਾ ਤਾਂ ਅਸੀਂ ਜਾਈਦਾ।
ਇੱਦਾਂ ਹੈ ਕਿ ਵਾਰਡ ਨੰਬਰ 82 ਦੇ ਵਿੱਚ ਸਫਾਈ ਦੀ ਵਿਵਸਥਾ ਦਾ ਬੜਾ ਬੁਰਾ ਹਾਲ ਹੈ। ਥੋੜ੍ਹੀ ਜਿਹੀ ਬਰਸਾਤ ਪੈਂਦੀ ਹੈ, ਗੰਦਾ ਪਾਣੀ ਲੋਕਾਂ ਦੇ ਘਰਾਂ 'ਚ ਚਲ ਜਾਂਦਾ। ਇੱਥੋਂ ਲੋਕ ਇੰਨੇ ਡਰ ਚੁੱਕੇ, ਇੰਨੇ ਖਫਾ ਹੋ ਚੁੱਕੇ ਨੇ ਕਿ ਲੋਕ ਆਪਣੇ ਮਕਾਨ ਵੇਚ ਕੇ ਜਾ ਰਹੇ, ਮਕਾਨ ਨਹੀਂ ਵਿਕਦੇ। ਇੰਨੀ ਗੰਦਗੀ, ਇੰਨਾ ਨਰਕ ਉਸ ਇਲਾਕੇ 'ਚ ਜਾ ਕੇ ਬਣਿਆ, ਪਿਕਚਰਸ ਇਹਨਾਂ ਦੇ ਕੋਲ ਨੇ। ਸੋ ਜੇ ਮਤਲਬ ਨਗਰ ਨਿਗਮ ਨੇ ਲੋਕਾਂ ਦੀ ਸੁਵਿਧਾਵਾਂ ਨਹੀਂ ਦੇਣੀਆਂ, ਲੋਕਾਂ ਦੀ ਸਫਾਈ ਵਿਵਸਥਾ ਨਹੀਂ ਠੀਕ ਕਰਨੀ, ਤੇ ਫਿਰ ਨਗਰ ਨਿਗਮ ਦਾ ਫਾਇਦਾ ਕੀ ਹੈ? ਸੋ ਸਾਰੇ ਲੋਕ ਜੇ ਇੱਥੇ ਆਏ ਨੇ, ਕਿਸੇ ਨੂੰ ਸ਼ੌਂਕ ਨਹੀਂ ਘਰ ਛੱਡ ਕੇ ਇੱਥੇ ਆਉਣ ਦਾ।
ਸਰ, ਐਮਐਲਏ ਸਾਹਿਬ ਤਾਂ ਪੱਪੀ ਜੀ ਬਹੁਤ ਦਾਅਵੇ ਕਰਦੇ ਨੇ ਕਿ ਮੈਂ ਵੜ ਵੜ ਨਾਲੇ ਵਿੱਚ ਜਿਹੜਾ ਕਿ ਸਾਫ਼ ਕਰਾਇਆ ਮਾਂ ਵੜਦਾ ਵਿੱਚ।
ਇਹ ਉਹ ਨਾਲੇ ਵਿੱਚ ਵੜ ਕੇ ਫੋਟੋ ਖਿਚਾ ਲੈਣੀ, ਫੋਟੋ ਖਿਚਾ ਕੇ ਫੇਸਬੁੱਕ ਤੇ ਪਾ ਦੇਣੀ, ਉਹ ਨਾਲ ਸਫਾਈ ਵਿਵਸਥਾ ਠੀਕ ਨਹੀਂ ਹੋ ਜਾਂਦੀ।
ਜੀ।
ਇਸ ਕਰਕੇ ਜਿਹੜਾ ਪਿੱਛੇ ਵੀ ਸ਼ਿਵਾਜੀ ਨਗਰ ਦਾ ਨਾਲਾ ਬਣਿਆ, ਉਹ ਵੀ ਪ੍ਰੋਪਰ ਢੰਗ ਨਾਲ ਨਹੀਂ ਬਣਿਆ। ਹੁਣ ਜੇ ਕਿਤੇ ਪਰਮਾਤਮਾ ਨੇ ਕਾਂਗਰਸੀ ਸਰਕਾਰ ਲਿਆਂਦੀ ਤੇ ਸਾਰਾ ਹੈ ਕਿ ਇਹ ਦੋ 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 ਡਿਸਪੋਜ਼ਲ ਉੱਥੇ ਵੱਡੇ ਲੱਗ ਜਾਣ ਤੇ ਉਹ ਉੱਥੇ ਨਾਲ ਇੱਕ ਜਨਰੇਟਰ ਲੱਗ ਜਾਵੇ।
ਜੀ।
ਇਹਨਾਂ ਨੂੰ ਰਸਤਾ ਮੈਂ ਦੱਸਦਾ, ਪਾਣੀ ਚੱਕ ਕੇ ਪਾਣੀ ਆ ਨਹੀਂ ਨਾ।
ਤੋ ਜਿਹੜਾ ਹੁਣ ਪਿੱਛੋਂ ਪਾਣੀ ਜ਼ਿਆਦਾ ਛੱਡਿਆ ਜਾ, ਜਦੋਂ ਬੁੱਢਾ ਨਾਲਾ ਭਰ ਜਾਂਦਾ ਫਿਰ ਪਾਣੀ ਲੋਕਾਂ ਦੇ ਘਰਾਂ 'ਚ ਆ ਜਾਂਦਾ। ਬੁੱਢੇ ਨਾਲੇ ਦੀ ਸਫਾਈ ਹੋਣ ਵਾਲੀ ਹੈ, ਜਿਹੜਾ ਸ਼ਿਵਾਜੀ ਨਗਰ ਦਾ ਨਾਲਾ ਉਹਦੀ ਸਫਾਈ ਹੋਣ ਵਾਲੀ ਹੈ। ਆ ਜਿਹੜਾ ਢੋਕਾ ਮਹੱਲਾ ਦੀ ਪਤਾ ਨਹੀਂ ਕਿੰਨੀ ਗਾਰ ਭਰੀ ਪਈ ਹੈ, 200 ਟਰੱਕ। ਜਦੋਂ ਸਾਡੀ ਸਰਕਾਰ ਸੀ ਕਾਂਗਰਸ ਪਾਰਟੀ ਦੀ, ਉਸ ਵੇਲੇ 200-200 300-300 ਟਰੱਕ ਮੈਂ ਸ਼ਾਮ ਨੂੰ ਉੱਥੇ ਸੀ ਬੈਠ ਕੇ ਕੁਰਸੀਆਂ ਡਾਹ ਕੇ ਉੱਥੋਂ ਗਾਰ ਕਢਾਉਂਦੇ ਸੀ। ਅੱਜ ਇੰਨਾ ਬੁਰਾ ਹਾਲ ਹੋ ਚੁੱਕਾ, ਲੋਕਾਂ ਹਾਹਾਕਾਰ ਮਚੀ ਪਈ ਹੈ। ਇਹ ਇਕੱਲਾ ਇਸ ਇਲਾਕੇ ਨਹੀਂ, ਸਾਰੇ ਸ਼ਹਿਰ ਦੀ ਸਫਾਈ ਵਿਵਸਥਾ ਘਬਰਾਈ ਬੁੱਖਲਾਈ ਪਈ।